ਹੈਲੋ, ਗੁੱਡ ਮਾਰਨਿੰਗ ਫਰੈਂਡਸ, ਹੋਰ ਦੱਸੋ ਕਿਵੇਂ, ਠੀਕ ਠਾਕ ਹੋ? ਤਾਂ ਆ ਮੇਰੀ ਪਹਿਲੀ ਵੀਡੀਓ ਹੋਏਗੀ YouTube ਤੇ। ਇਹ ਤੋਂ ਪਹਿਲਾਂ ਮੈਂ ਕਦੀ ਕੋਈ ਵੀਡੀਓ ਅਪਲੋਡ ਨਹੀਂ ਕੀਤੀ। ਤਾਂ ਮੈਂ ਹਾਂ ਸ਼ੈਫ ਅਮਨ ਰੰਧਾਵਾ। ਤਾਂ ਮੈਂ ਪਹਿਲੀ ਵੀਡੀਓ ਬਣਾਉਣ ਜਾ ਰਿਹਾ, ਤਾਂ ਪਹਿਲੀ ਵੀਡੀਓ ਵਿੱਚ ਹੀ ਮੈਂ ਤੁਹਾਨੂੰ ਪ੍ਰਧਾਨ ਮੰਤਰੀ ਬਣਾ ਦੇਣਾ। ਤਾਂ ਤੁਸੀਂ ਸਾਰੇ ਸੋਚਦੇ ਹੋਗੇ ਪ੍ਰਧਾਨ ਮੰਤਰੀ ਕਿਵੇਂ ਬਣਾ ਦੇਗਾ, ਕਿਉਂਕਿ ਮੈਂ ਆਪਣੀ ਪਹਿਲੀ ਵੀਡੀਓ ਵਿੱਚ ਹੀ ਤੁਹਾਨੂੰ ਚਾਹ ਬਣਾਉਣੀ ਸਿਖਾ ਰਿਹਾ ਵਾਂ। ਜਿਹਨੂੰ ਚਾਹ ਬਣਾਉਣੀ ਨਹੀਂ ਆਉਂਦੀ ਤਾਂ ਮੇਰੀ ਵੀਡੀਓ ਤੇ ਉਹਨਾਂ ਨੂੰ ਦਿਖਾ ਸਕਦੇ ਜੇ, ਵਿਖਾ ਸਕਦੇ ਜੇ ਤੇ ਉਹ ਕੋਲੋਂ ਚਾਹ ਬਣਵਾ ਸਕਦੇ ਜੇ। ਤਾਂ ਮੈਨੂੰ ਲੋੜ ਹੈ ਤੁਹਾਡੀ ਸਪੋਰਟ ਦੀ, ਤੁਹਾਡੇ ਪਿਆਰ ਦੀ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ, ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਰਹਾਂਗਾ। ਮੈਂ ਅੱਜ ਪਹਿਲੀ ਸਟਾਰਟ ਹੀ ਕਰ ਰਿਹਾ, ਇਸ ਤੋਂ ਬਾਅਦ ਮੇਰੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਆਉਣਗੀਆਂ ਜਿਹਦੇ ਵਿੱਚ ਮੈਂ ਤੁਹਾਨੂੰ ਜੋ ਕੁਝ ਮੈਨੂੰ ਆਉਂਦਾ ਮੈਂ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਾਂ ਹੋ ਸਕਦਾ ਤੁਹਾਨੂੰ ਪਸੰਦ ਆਉਣ, ਤੇ ਤੁਹਾਡੇ ਨਾਲ ਹੀ ਆ, ਤੁਹਾਡੇ ਪਿਆਰ ਦੇ ਨਾਲ ਹੀ, ਤੁਹਾਡੇ ਸਹਿਯੋਗ ਦੇ ਨਾਲ ਹੀ। ਤੇ ਮੈਂ ਅੱਜ ਤੁਹਾਨੂੰ ਸਭ ਤੋਂ ਪਹਿਲਾਂ ਮਸਾਲਾ ਚਾਹ ਬਣਾਉਣੀ ਦੱਸਾਂਗਾ, ਜਿੰਨੀ ਕੁ ਮੈਨੂੰ ਆਉਂਦੀ, ਜਿੰਨੀ ਕੁ ਮੈਂ ਆਪਣੀ ਮਾਂ ਕੋਲ ਸਿੱਖੀ। ਇਹ ਮੈਂ ਕੋਈ ਇੱਥੇ ਹੋਟਲ ਲਾਈਨ 'ਚ ਨਹੀਂ ਸਿੱਖੀ, ਇਹ ਜਿੰਨੀ ਕੁ ਮੈਂ ਆਪਣੇ ਘਰ ਤੋਂ ਆਪਣੀ ਮਾਂ ਬਾਪ ਕੋਲ ਸਿੱਖੀ, ਉਹੀ ਸਟਾਈਲ ਦੇ ਨਾਲ, ਉਹੀ ਆ ਸਿੰਪਲ ਤਰੀਕਾ, ਕੋਈ ਜ਼ਿਆਦਾ ਟਫ ਨਹੀਂ ਹੈਗਾ। ਪਰ ਫਿਰ ਵੀ ਕੋਸ਼ਿਸ਼ ਕਰਦਾ। ਪਹਿਲੀ ਵੀਡੀਓ ਸੀ, ਮੈਂ ਸੋਚ ਰਿਹਾ ਸੀ ਪਹਿਲੀ ਵੀਡੀਓ ਮੈਂ ਕਿਹਦੇ ਉੱਤੇ ਪਾਵਾਂ, ਫਿਰ ਮੇਰੇ ਧਿਆਨ 'ਚ ਆਇਆ ਵੀ ਪਹਿਲੀ ਵੀਡੀਓ ਮੈਂ ਮਸਾਲਾ ਚਾਹ 'ਤੇ ਬਣਾ ਦੇਣਾ। ਤਾਂ ਤੁਸੀਂ ਸਾਰਿਆਂ ਨੇ ਮੇਰੀ ਵੀਡੀਓ ਨੂੰ ਵੇਖੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਦੂਜਿਆਂ ਨਾਲ ਸ਼ੇਅਰ ਕਰੋ। ਜਿਨ੍ਹਾਂ ਨੂੰ ਚਾਹ ਨਹੀਂ ਬਣਾਉਣੀ ਆਉਂਦੀ ਉਹਨੂੰ ਵਿਖਾਓ ਵੀ ਚਾਹ ਇੱਦਾਂ ਬਣਾਈ ਦੀ ਆ, ਠੀਕ ਹੈ ਨਾ? ਤਾਂ ਹੁਣ ਨਾਲ ਇੱਕ ਗੱਲ ਹੋਰ, ਜੇ ਕਿਸੇ ਦੀ ਘਰ ਵਾਲੀ ਨਾਰਾਜ਼ ਹੁੰਦੀ ਆ, ਲੜਦੀ ਆ, ਝਗੜਦੀ ਆ, ਤਾਂ ਉਹ ਮੇਰਾ ਵੀਡੀਓ ਜ਼ਰੂਰ ਵੇਖਿਆ ਕਰਨ, ਕਿਉਂਕਿ ਮੈਂ ਤੁਹਾਨੂੰ ਦੱਸਾਂਗਾ ਕਿੱਦਾਂ ਕਿੱਦਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਵਧੀਆ ਵਧੀਆ ਬਣਾਈ ਦੀਆਂ ਵਾ। ਮੈਂ ਅਮਨ ਸੈਫ ਅਮਨ ਰੰਧਾਵਾ ਤੁਹਾਡੇ ਨਾਲ ਆਪਣੀ ਪਹਿਲੀ ਵੀਡੀਓ ਨੂੰ ਸਟਾਰਟ ਕਰਦਾ ਹੋਇਆ। ਤੁਹਾਡੇ ਤੋਂ ਬਹੁਤ ਆਸਾਂ ਵਾ, ਲਾਈਕ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਮੈਂਟ ਜ਼ਰੂਰ ਕਰਿਓ ਮੇਰੀ ਪਹਿਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ? ਤਾਂ ਕਰੀਏ ਸਟਾਰਟ। ਸਿੱਖ ਲਿਓ ਹੁਣ ਚਾਹ ਬਣਾਉਣੀ ਹੈ, ਮੈਂ ਕਿੱਦਾਂ ਬਣਾਉਣੀ ਸਿਖਾਉਣ ਲੱਗਾ ਤੁਹਾਨੂੰ ਸਾਰਿਆਂ ਨੂੰ, ਠੀਕ ਹੈ? ਕਰੀਏ ਸਟਾਰਟ ਫਿਰ। ਦੱਸੋ, ਸਬਸਕ੍ਰਾਈਬ ਤੇ ਕਰ ਦਿਓ ਚੈਨਲ ਨੂੰ, ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਕਰਾਂ ਫਿਰ ਮੈਂ ਚਾਲੂ? ਕਰਤਾ? ਕਰ ਦੋ ਯਾਰ, ਵੇਖੀ ਜਾਂਦੇ, ਬੜਾ ਵੱਡਾ ਦਿਲ ਕਰਕੇ ਮੈਂ ਵੀਡੀਓ ਬਣਾਉਣੀ ਸਟਾਰਟ ਕਰਨ ਲੱਗਾ ਹੈ। ਕਰ ਦੋ, ਕਰ ਦੋ, ਜੋ ਵੀ ਅੰਗਰੇਜ਼ੀ 'ਚ ਬੋਲਦੇ ਆ, ਮੇਰੀ ਅੰਗਰੇਜ਼ੀ ਥੋੜ੍ਹੀ ਜਿਹੀ ਵੀਕ ਆ। तो करते हैं चालू masala Chai बनाना। हम्म और जिसको जिसको नहीं आती उसको मेरी वीडियो ज़रूर दिखाना है। ਮੇਰਾ ਫੋਨ ਹਿੱਲ ਰਿਹਾ ਕਿਉਂਕਿ ਮੈਂ ਹੀ ਸਭ ਕੁਝ ਕਰਾਂਗਾ ਹੈ, ਵੀਡੀਓ ਵੀ ਮੈਂ ਹੀ ਬਣਾਵਾਂਗਾ, ਚਾਹ ਵੀ ਮੈਂ ਬਣਾਵਾਂਗਾ ਔਰ ਪੀਵਾਂਗਾ ਵੀ ਮੈਂ ਹੀ। ਚਲੋ ਫਿਰ ਕਰ ਦੋ ਸਟਾਰਟ ਹੈ। ਸਾਰਾ ਕੁਝ ਆਪਾਂ ਕਰਾਂਗੇ, ਸੈਟਅਪ ਸੁਟਅਪ ਲਗਾਵਾਂਗੇ, ਪਰ ਹਜੇ ਥੋੜਾ ਟਾਈਮ ਲੱਗੂਗਾ। ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬਾਰ-ਬਾਰ ਕਹਿ ਰਿਹਾ ਵਾਂ, ਤੁਸੀਂ ਕਹਿਣਾ ਇੱਕੋ ਗੱਲ ਹੀ ਬੋਲੀ ਜਾਂਦਾ, ਪਰ ਲੋੜ ਹੀ ਉਹਦੀ ਆ। ਚਲੋ ਸਟਾਰਟ ਕਰਦੇ ਹਾਂ, ਠੀਕ ਹੈ? ਚਾਹ ਬਣਾਉਣੀ, ਮਸਾਲਾ ਚਾਹ ਬਣਾਉਣੀ, ਔਰ ਵੀਡੀਓ ਪੂਰੀ ਦੇਖਿਓ ਹੈ, ਸਕਿਪ ਨਾ ਕਰਿਓ ਪਲੀਜ਼। ਤੇ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ? ਚਾਹ ਦੀ ਆਨ ਬਾਨ ਸ਼ਾਨ ਲਾਲਾਚੀ, ਹਰੀ ਇਲਾਚੀ ਪਾਵਾਂਗੇ। ਕਿੰਨੀਆਂ? ਦੋ, ਤਿੰਨ, ਚਾਰ, ਜਿੰਨਾ ਤੁਹਾਡਾ ਜੀ ਕਰਦਾ, ਕੋਈ ਟਫ ਚੀਜ਼ ਨਹੀਂ ਹੈਗੀ। ਔਰ ਉਸ ਤੋਂ ਬਾਅਦ ਲੌਂਗ, ਲੌਂਗ ਜ਼ਿਆਦਾ ਨਹੀਂ ਪਾਉਣੇ, ਲੌਂਗ ਪਾਉਣੇ ਬਸ ਆਪਾਂ ਦੋ, ਠੀਕ ਹੈ? ਔਰ ਉਸ ਤੋਂ ਬਾਅਦ ਇੱਕ ਪਾ ਦਾਂਗੇ ਆਪਾਂ ਕਾਲੀ ਇਲਾਚੀ। ਕਿੰਨੀ ਪਾਵਾਂਗੇ ਕਾਲੀ ਇਲਾਚੀ? ਧਿਆਨ ਦਿਓ, ਇੱਕ, ਠੀਕ ਹੈ? ਔਰ ਉਸ ਤੋਂ ਬਾਅਦ ਆਪਾਂ ਥੋੜੀ ਜਿਹੀ ਅਜਵਾਇਣ ਪਾਵਾਂਗੇ, ਜੇ ਕੋਈ ਪਾਉਂਦਾ ਤੇ ਪਾ ਲੇ, ਸੌਂਫ ਹੀ ਪਾ ਸਕਦਾ। ਸੌਂਫ ਮੇਰੇ ਕੋਲ ਹੈਗੀ ਨਹੀਂ, ਇਸ ਕਰਕੇ ਥੋੜੀ ਜਿਹੀ ਮੈਂ ਅਜਵਾਇਣ ਪਾ ਰਿਹਾ। ਓਕੇ, ਤਾਂ ਉਸ ਤੋਂ ਬਾਅਦ ਮੈਂ ਇੱਕ ਛੋਟਾ ਜਿਹਾ ਪੀਸ ਅਦਰਕ ਦਾ ਪਾ ਰਿਹਾ, ਠੀਕ ਹੈ? ਤੁਸੀਂ ਵੇਖ ਸਕਦੇ ਜੇ ਇੰਨਾ ਕੁਛ ਹੀ ਆ ਬਸ। ਤੇ ਚਾਹ ਕਿੰਨੀ ਬਣਾ ਰਿਹਾ ਵਾਂ? ਇੱਕ ਕੱਪ ਪਾਣੀ ਦਾ ਤੇ ਇੱਕ ਕੱਪ ਦੁੱਧ ਦਾ, ਬਸ ਇੰਨੀ ਚਾਹ ਬਣਾ ਰਿਹਾ, ਜ਼ਿਆਦਾ ਚਾਹ ਨਹੀਂ ਮੈਂ ਬਣਾ ਰਿਹਾ। ਓਕੇ, ਤੇ ਇਹ ਸਾਰੇ ਮਸਾਲੇ ਨੂੰ ਆਪਾਂ ਕੁੱਟਾਂਗੇ, ਔਰ ਕੁੱਟਣ ਲਈ ਮੇਰੇ ਕੋਲ ਬਹੁਤ ਹੀ ਪਿਆਰਾ ਜਿਹਾ ਇੱਕ ਚੱਠੂ ਵੱਟਾ ਵਾ। ਇਹ ਸਾਰਾ ਕੁਝ ਮੈਂ ਇਹਦੇ ਵਿੱਚ ਪਾ ਦਾਂਗਾ। ਲਓ ਜੀ, ਪਾਤਾ ਜੀ। और इसको मैं कूटूंगा। कूटना समझते हो? कूटूंगा। और मिलते हैं इसको कूट कर। ਤਾਂ ਦੇਖ ਸਕਦੇ ਹੋ ਮੇਰੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਪਤੀਲੇ ਨੂੰ ਗੈਸ ਤੇ ਰੱਖਤਾ। ਤਾਂ ਉਸ ਤੋਂ ਬਾਅਦ ਆਪਾਂ ਗੈਸ ਨੂੰ ਚਾਲੂ ਕਰਾਂਗੇ, ਤਾਂ ਇੱਕ ਕੱਪ ਆਪਾਂ ਪਾਣੀ ਦਾ ਪਾਵਾਂਗੇ, ਦੇਖ ਸਕਦੇ ਹੋ, ਠੀਕ ਹੈ, ਮਿੰਤੀ ਗਿਣਤੀ। ਔਰ ਗੈਸ ਨੂੰ ਕਰ ਦਾਂਗੇ ਚਾਲੂ, ਔਰ ਉਬਾਲਾ ਆਉਣ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ। ਜ਼ਿਆਦਾ ਔਖਾ ਨਹੀਂ ਹੈਗਾ, ਸੌਖਾ ਹੀ ਹੈ ਚਾਹ ਬਣਾਉਣਾ। ਤੁਸੀਂ ਬਹੁਤ ਜਲਦੀ ਚਾਹ ਬਣਾਉਣੀ ਸਿੱਖ ਜਾਓਗੇ, ਠੀਕ ਹੈ? ਤਾਂ ਬਣੇ ਰਹੋ ਮੇਰੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ ਪਲੀਜ਼, ਸਾਰੀ ਵੀਡੀਓ ਦੇਖਦੇ ਰਹੋ। ਬਸ ਗੈਸ ਮੈਂ ਕਰ ਦਿੰਦਾ ਤੇਜ਼, ਤੇ ਚਾਹ ਮੇਰੀ ਨੂੰ ਉਬਾਲਾ ਆ ਜਾਏਗਾ ਜਲਦੀ ਜਲਦੀ। ਤਾਂ ਉਬਾਲਾ ਆਉਣ ਦੇ ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਪਾਣੀ ਨੂੰ ਉਬਾਲਾ ਆ ਗਿਆ, ਤੇ ਇਹੀ ਕੁੱਟਿਆ ਹੋਇਆ ਮਸਾਲਾ ਜਿਹੜਾ ਮੈਂ ਚੱਠੂ 'ਚ ਕੁੱਟ ਲਿਆ ਸੀ, ਉਹਨੂੰ ਮੈਂ ਚਾਹ ਦੇ ਵਿੱਚ ਪਾ ਰਿਹਾ ਵਾਂ, ਠੀਕ ਹੈ ਜੀ। ਓਕੇ, ਹੁਣ ਮੈਂ ਥੋੜ੍ਹਾ ਗੈਸ ਤੇਜ਼ ਕਰਾਂਗਾ ਔਰ ਫਿਰ ਵੇਟ ਕਰਾਂਗਾ ਥੋੜ੍ਹੇ ਜਿਹੇ ਮੇਰੇ ਮਸਾਲੇ ਚਾਹ ਦੇ ਵਿੱਚ ਪੱਕ ਜਾਣ ਚੰਗੀ ਤਰ੍ਹਾਂ। ਤੁਸੀਂ ਵੇਖ ਸਕਦੇ ਹੋ ਕਿ ਚਾਹ ਬਹੁਤ ਵਧੀਆ ਮਸਾਲਿਆਂ ਵਿੱਚ ਪੱਕ ਰਹੀ ਹੈ। ਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਵਿੱਚ ਪੱਤੀ ਪਾਵਾਂਗਾ। ਕਈ ਪਹਿਲਾਂ ਕੁਛ ਪਾ ਲੈਂਦੇ, ਕੋਈ ਕੁਛ ਪਾ ਲੈਂਦੇ, ਪਰ ਮੈਂ ਪੱਤੀ ਪਾਵਾਂਗਾ। ਔਰ ਪੱਤੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ, ਸਵਾਦ ਦੇ ਅਨੁਸਾਰ ਤਾਂ ਨਹੀਂ ਕਹਿ ਸਕਦਾ, ਜਿੰਨੀ ਕੁ ਤੁਸੀਂ ਡਾਰਕ ਚਾਹ ਪੀਂਦੇ ਹੋ, ਜ਼ਿਆਦਾ ਪੱਤੀ ਵਾਲੀ ਪੀਂਦੇ ਜੇ ਜਾਂ ਜ਼ਿਆਦਾ ਘੱਟ ਪੱਤੀ ਵਾਲੀ ਪੀਂਦੇ ਜੇ, ਉਹ ਤੁਸੀਂ ਆਪਣਾ ਹਿਸਾਬ ਲਗਾ ਸਕਦੇ, ਠੀਕ ਹੈ? ਓਕੇ, ਖਰਾਸ਼ੋ। ਤੇ ਪੱਤੀ ਤੋਂ ਬਾਅਦ ਹੀ ਮੈਂ ਥੋੜ੍ਹੀ ਜਿਹੀ ਚੀਨੀ ਪਾ ਦਾਂਗਾ, ਠੀਕ ਹੈ? ਚੀਨੀ ਵੀ ਜਿੰਨੀ ਤੁਸੀਂ ਮਿੱਠਾ ਵੱਧ ਜਾਂ ਘੱਟ ਪੀਂਦੇ ਜੇ, ਉਸ ਹਿਸਾਬ ਦੇ ਨਾਲ, ਠੀਕ ਹੈ? ਮੈਂ ਇਹਦੇ ਵਿੱਚ ਹਾਫ ਹਾਫ ਕਰਕੇ ਦੋ ਚਮਚ ਪਾਤੇ ਆ, ਠੀਕ ਹੈ? ਹਾਫ ਹਾਫ ਕਰਕੇ ਚਮਚ ਤਿੰਨ ਪਏ, ਪਰ ਫੁੱਲ ਦੋ ਹੀ ਪਏ, ਠੀਕ ਹੈ? ਮੈਂ ਗੈਸ ਥੋੜ੍ਹਾ ਤੇਜ਼ ਕਰ ਦਾਂਗਾ।
ਤੁਸੀਂ ਵੇਖ ਸਕਦੇ ਹੋ ਸਾਡੇ ਰੈਸਟੋਰੈਂਟ ਦੇ ਗੈਸ ਬਹੁਤ ਤੇਜ਼ ਹੁੰਦੇ ਆ, ਜਿਸ ਕਰਕੇ ਇਹਨੂੰ ਉਬਾਲਾ ਬਹੁਤ ਜਲਦੀ ਆਉਂਦਾ। ਤੁਹਾਡੇ ਘਰ ਦੇ ਗੈਸ ਸਲੋ ਸਲੋ ਚੱਲਦੇ, ਤੁਹਾਨੂੰ ਜ਼ਿਆਦਾ ਟਾਈਮ ਲੱਗ ਸਕਦਾ। ਤਾਂ ਸਾਡੀ ਚਾਹ ਉਬਲ ਗਈ। ਜੇ ਮੈਂ ਜ਼ਿਆਦਾ ਪਕਾਊਂਗਾ ਤੇ ਜਿਹੜਾ ਪਾਣੀ ਇੱਕ ਕੱਪ ਹੈਗਾ ਉਹ ਸੁੱਕ ਜਾਏਗਾ। ਇਸ ਕਰਕੇ ਮੈਂ ਨਾਲ ਦੀ ਨਾਲ ਹੀ ਚਾਹ ਨੂੰ ਜ਼ਿਆਦਾ ਨਾ ਪਕਾਉਂਦਾ ਆ, ਇੱਕ ਕੱਪ ਦੁੱਧ ਇਹਦੇ ਵਿੱਚ ਪਾ ਦਾਂਗਾ। ਤਾਂ ਹੁਣ ਮੈਂ ਗੈਸ ਨੂੰ ਕਰ ਦਾਂਗਾ ਥੋੜ੍ਹਾ ਜਿਹਾ ਤੇਜ਼, ਜਿਸ ਦੇ ਨਾਲ ਚਾਹ ਜਲਦੀ ਜਲਦੀ ਪੱਕ ਜਾਏਗੀ। ਠੀਕ ਆ, ਤਾਂ ਤੁਸੀਂ ਵੀ ਬਣਾਓ ਆਪਣੇ ਘਰ ਦੇ ਵਿੱਚ ਚਾਹ, ਤਾਂ ਪਿਆਰ ਨੂੰ ਵਧਾਓ, ਮਿਠਾਸ ਵਧਾਓ। ਸਾਰੇ ਪਰਿਵਾਰ 'ਚ ਵਾਰੀ ਵਾਰੀ ਇੱਕ ਇੱਕ ਦਿਨ ਇੱਕ ਇੱਕ ਬੰਦਾ ਚਾਹ ਬਣਾਇਆ ਕਰੋ, ਇਹਦੇ ਨਾਲ ਪਿਆਰ ਵੱਧਦਾ ਵਾ। ਤਾਂ ਜਿਸ ਖਾਣੇ ਦੇ ਵਿੱਚ ਪਿਆਰ ਹੋਵੇ ਤਾਂ ਉੱਥੇ ਮਜ਼ਾ ਜ਼ਿਆਦਾ ਆਉਂਦਾ ਖਾਣ ਪੀਣ ਦਾ। ਤਾਂ ਇਸ ਕਰਕੇ ਕੋਈ ਵੀ ਇਹ ਨਾ ਕਹੇ ਮੈਨੂੰ ਚਾਹ ਨਹੀਂ ਬਣਾਉਣੀ ਆਉਂਦੀ ਜਾਂ ਮੇਰੇ ਕੋਲ ਸਵਾਦ ਨਹੀਂ ਬਣਦੀ ਹੈ। ਇਸ ਕਰਕੇ ਸਾਰੇ ਜਣੇ ਚਾਹ ਬਣਾਉਣੀ, ਮੇਰੀ ਵੀਡੀਓ ਵੇਖੋ ਅਤੇ ਚਾਹ ਬਣਾਉਣੀ ਸਿੱਖੋ, ਠੀਕ ਹੈ। ਤਾਂ ਬਹੁਤ ਹੀ ਜਲਦੀ ਸਾਡੀ ਚਾਹ ਨੂੰ ਉਬਾਲਾ ਆ ਜਾਏਗਾ ਅਤੇ ਚਾਹ ਪੱਕ ਜਾਏਗੀ, ਠੀਕ ਹੈ। ਆਹਾ ਹਾ, ਮਜ਼ਾ ਆ ਗਿਆ। ਤੁਸੀਂ ਵੇਖ ਸਕਦੇ ਹੋ ਚਾਹ ਬਹੁਤ ਹੀ ਵਧੀਆ ਉਬਲ ਰਹੀ ਹੈ, ਕਦੀ ਤਾਂਹ ਕਦੀ ਠਾਂ, ਕਦੀ ਤਾਂਹ ਕਦੀ ਠਾਂ ਹੋ ਰਹੀ ਆ। ਬਹੁਤ ਵਧੀਆ ਚਾਹ ਨੂੰ ਉਬਾਲੇ ਆ ਰਹੇ ਨੇ, ਚਕਾ ਚੱਕ, ਬਹੁਤ ਹੀ ਸੋਹਣੀ ਸੋਹਣੀ ਮਸਾਲਿਆਂ ਦੀ ਖੁਸ਼ਬੂ ਦੇ ਨਾਲ ਹੀ ਸਾਡੀ ਚਾਹ ਰੈਡੀ। ਕਿਤੇ ਉਬਲ ਕੇ ਬਾਹਰ ਨਾ ਆ ਜੇ, ਇਸ ਕਰਕੇ ਕੰਟਰੋਲ ਕਰਨਾ, ਚਾਹ ਦਾ ਧਿਆਨ ਰੱਖਣਾ। ਇਸ ਟਾਈਮ ਚਾਹ ਤੋਂ ਲਾਗੋਂ ਹਿੱਲਣਾ ਨਹੀਂ, ਕਿਉਂਕਿ ਜੇ ਤੁਸੀਂ ਇਸ ਟਾਈਮ ਚਾਹ ਦੇ ਲਾਗੋਂ ਹਿੱਲ ਗਏ ਤੇ ਚਾਹ ਉਬਲ ਕੇ ਬਾਹਰ ਆ ਜਾਊਗੀ ਤੇ ਚਾਹ ਦੇ ਨਾਲ ਨਾਲ ਤੁਹਾਨੂੰ ਖਾਣ ਨੂੰ ਘਰਦਿਆਂ ਕੋਲ ਗਾਲਾਂ ਮਿਲ ਸਕਦੀਆਂ ਨੇ। ਇਸ ਕਰਕੇ ਬਿਲਕੁਲ ਧਿਆਨ ਰੱਖਣਾ ਇਸ ਟਾਈਮ। ਇਹ ਮੇਨ ਚੀਜ਼ ਸਿੱਖਣ ਵਾਲੀ ਸੀ ਜੋ ਕਿ ਤੁਹਾਨੂੰ ਮੈਂ ਸਿਖਾਤੀ। ਇਹ ਚੀਜ਼ ਨੂੰ ਕੋਈ ਸਿਖਾਉਂਦਾ ਨਹੀਂ, ਪਰ ਉਹ ਇੱਕ ਅਮਨ ਰੰਧਾਵਾ ਹੀ ਆ ਜੋ ਤੁਹਾਨੂੰ ਇਹ ਚੀਜ਼ ਸਿਖਾਤੀ। ਬਾਅਦ 'ਚੋਂ ਨਾ ਕਹੋ ਕਿ ਸਾਨੂੰ ਤੇ ਕਿਸੇ ਨੇ ਇਹ ਵੀਡੀਓ ਸਿਖਾਇਆ ਨਹੀਂ, ਪਰ ਇਸ ਟਾਈਮ ਅਮਨ ਸ਼ੈਫ ਨੇ ਤੁਹਾਨੂੰ ਜ਼ਰੂਰ ਇਹ ਚੀਜ਼ ਸਿਖਾਤੀ ਕਿ ਜਿਸ ਟਾਈਮ ਚਾਹ ਨੂੰ ਉਬਾਲਾ ਆਉਂਦਾ ਹੋਵੇ, ਚਾਹ ਦੇ ਕੋਲ ਹੀ ਰਹਿਣਾ, ਦੂਰ ਨਹੀਂ ਜਾਣਾ। ਬਹੁਤ ਜਲਦੀ ਇਹ ਚਾਹ ਆਪਾਂ ਇੱਕ ਕੱਪ ਦੇ ਵਿੱਚ ਪਾਵਾਂਗੇ ਤੇ ਫਿਰ ਪੀਵਾਂਗੇ। ਤਾਂ ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਚਾਹ ਬਣਾਉਣੀ ਸਿੱਖ ਲਈ ਹੋਏਗੀ। ਕਿਹਦੇ ਨਾਲ? ਅਮਨ ਰੰਧਾਵਾ ਦੇ ਨਾਲ। ਸੋ ਇਹਦੇ ਨਾਲ ਹੀ ਆਪਾਂ ਚਾਹ ਨੂੰ ਇੱਕ ਕੱਪ ਦੇ ਵਿੱਚ ਪਾਵਾਂਗੇ, ਕਿਉਂਕਿ ਬਹੁਤ ਉਬਾਲੇ ਆ ਗਏ ਔਰ ਮੈਨੂੰ ਵੀ ਡਰ ਲੱਗ ਰਿਹਾ ਵਾ ਕਿਤੇ ਮੇਰੀ ਵੀ ਚਾਹ ਪਤੀਲੇ 'ਚੋਂ ਉਬਲ ਕੇ ਬਾਹਰ ਨਾ ਆ ਜੇ। ਸੋ ਜ਼ਿਆਦਾ ਸਮਾਂ ਤੁਹਾਡਾ ਨਾ ਖਰਾਬ ਕਰਦੇ ਹੋਏ ਇਸ ਚਾਹ ਨੂੰ ਕੱਪ ਦੇ ਵਿੱਚ ਪਾਵਾਂਗੇ ਤਾਂ ਫਿਰ ਤੁਹਾਨੂੰ ਪੀ ਕੇ ਵੀ ਵਿਖਾਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਕਿ ਚਾਹ ਬਣ ਕੇ ਤਿਆਰ ਹੋ ਗਈ, ਕੱਪ 'ਚ ਪੈਣ ਲਈ ਤਿਆਰ। ਵੇਖੋ, ਬਹੁਤ ਪਿਆਰੀ ਜਿਹੀ ਖੁਸ਼ਬੂ ਆ ਰਹੀ, ਬਹੁਤ ਸੋਹਣੀ ਖੁਸ਼ਬੂ ਆ ਰਹੀ ਆ। ਮਸਾਲਾ ਚਾਹ ਬਣ ਕੇ ਤਿਆਰ। ਤੁਸੀਂ ਵੀ ਇੱਦਾਂ ਬਣਾ ਕੇ ਪੀ ਸਕਦੇ ਹੋ ਔਰ ਆਪਣੇ ਪਰਿਵਾਰ ਨੂੰ ਵੀ ਪਿਆ ਸਕਦੇ ਹੋ। ਬਹੁਤ ਵਧੀਆ ਮਸਾਲਾ ਚਾਹ। ਉੱਪਰ ਦੇਖੋ ਜਿਵੇਂ ਕੌਫੀ ਬਣੀ ਹੁੰਦੀ ਹੈ, ਤਾਂ ਮਸਾਲਾ ਚਾਹ ਬਣ ਕੇ ਤਿਆਰ। ਦੋਸਤੋ, ਤੁਸੀਂ ਵੇਖ ਸਕਦੇ ਜ਼ਿਆਦਾ ਟਾਈਮ ਨਹੀਂ ਲੱਗਿਆ ਤਾਂ ਮਸਾਲਾ ਚਾਹ ਬਣ ਕੇ ਤਿਆਰ ਹੋ ਗਈ। ਤਾਂ ਪੀਓ, ਇੰਜੋਇਮੈਂਟ ਕਰੋ, ਖੁਦ ਵੀ ਪੀਓ ਅਤੇ ਆਪਣੇ ਯਾਰ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਮਾਂ ਬਾਪ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬਣਾ ਕੇ ਪਿਆਓ। ਅਤੇ ਜਿਹੜੇ ਜਿਹੜੇ ਮੇਰੇ ਵੀਰ ਭੈਣ ਭਰਾਵਾਂ ਦੀ ਭੈਣ ਜਾਂ ਕੋਈ ਮੰਮੀ ਜਾਂ ਫਿਰ ਨਾਲ ਦੀ ਚਾਹ ਨਹੀਂ ਬਣਾ ਕੇ ਦਿੰਦੀ, ਤਾਂ ਮੇਰੀ ਵੀਡੀਓ ਵੇਖ ਲਏ ਅਤੇ ਮੇਰਾ ਭਰਾ ਆਪੇ ਬਣਾ ਕੇ ਪੀ ਲਿਆ ਕਰੋ। ਐਵੇਂ ਨਾ ਗਾਲਾਂ ਗੂਲਾਂ ਖਾਂਦੇ ਰਿਹਾ ਕਰੋ। ਚੰਗਾ, ਵੇਖਾਂ ਪੀ ਕੇ ਕਿੱਦਾਂ ਦੀ ਬਣੀ।
ਆਹਾ, ਕੀ ਬਣਾਤਾ ਓਏ, ਕੀ ਬਣਾਤਾ ਮੈਂ। ਇਹ ਗੱਲ ਮੈਂ ਨਹੀਂ, ਤੁਸੀਂ ਕਹੋਗੇ ਜਦੋਂ ਮੇਰੀ ਵੀਡੀਓ ਵੇਖ ਕੇ ਚਾਹ ਬਣਾਓਗੇ। ਚਲੋ ਠੀਕ ਹੈ ਫਿਰ ਬਣਾਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਦਿਓ ਤੇ ਚਾਹ ਬਣਾਓ ਜਾ ਕੇ। ਚਲੋ ਹੈਂ, ਕਿਸੇ ਦੀਆਂ ਗਾਲਾਂ ਨਹੀਂ ਖਾਣੀਆਂ ਔਰ ਕਿਸੇ ਦੇ ਥੱਲੇ ਨਹੀਂ ਲੱਗਣਾ, ਚਾਹ ਖੁਦ ਬਣਾ ਕੇ ਪੀ ਲੈਣੀ, ਔਖੀ ਨਹੀਂ, ਸਮਾਨ ਹੋਣਾ ਚਾਹੀਦਾ ਕੋਲ। ਚਲੋ ਮਿਲਦੇ ਹਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹਾਸਾ ਮਜ਼ਾਕ ਆਪਣੀ ਜਗ੍ਹਾ ਤੇ ਰਿਹਾ, ਤਾਂ ਪਲੀਜ਼ ਤੁਹਾਡੀ ਸਪੋਰਟ ਦੇ ਨਾਲ, ਪਿਆਰ ਦੇ ਨਾਲ, ਮਿਠਾਸ ਦੇ ਨਾਲ ਕੰਮਕਾਰ ਕਰਿਆ ਕਰੋ। ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਤਾਂ ਤੁਹਾਡੇ ਰੋਜ਼ਗਾਰ ਵਿੱਚ, ਕੰਮ ਦੇ ਵਿੱਚ ਬਰਕਤਾਂ ਪਾਵੇ, ਵਾਧਾ ਕਰੇ। ਔਰ ਇੱਦਾਂ ਹੀ ਹਾਸੇ ਮਜ਼ਾਕ ਦੇ ਨਾਲ ਵੀਡੀਓ ਬਣਾਉਂਦਾ ਰਹੂੰਗਾ ਔਰ ਤੁਹਾਡਾ ਪਿਆਰ ਮਿਲਦਾ ਰਹੇ, ਠੀਕ ਹੈ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਮਾਲਕ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਚੰਗਾ ਜੀ, ਬਾਏ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਇੰਤਜ਼ਾਰ ਕਰਿਓ ਮੇਰੀ ਵੀਡੀਓ ਦਾ, ਬਹੁਤ ਜਲਦੀ ਆਵੇਗੀ। ਬਾਏ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ।